ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਜੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਲਗਾਤਾਰ ਮੌਸਮ ਦੇ ਵਿੱਚ ਬਦਲਾਵ ਦੇਖਣ ਨੂੰ ਮਿਲ ਰਹੇ ਨੇ। ਜੇ ਹੁਣ ਮਾਰਚ ਦੀ ਗੱਲ ਕੀਤੀ ਜਾਵੇ ਤਾਂ ਮਾਰਚ ਦੇ ਮਹੀਨੇ ਦੀ ਸ਼ੁਰੂਆਤ ਕਰਦੀ ਹੋ ਚੁੱਕੀ ਹੈ ਤੇ ਮੌਸਮ ਨੂੰ ਲੈ ਕੇ ਹੁਣ ਕੀ ਅਪਡੇਟ ਨੇ, ਕਿਵੇਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਰਹਿਣ ਵਾਲਾ ਹੈ, ਸਾਡੇ ਨਾਲ ਇਸ ਸਮੇਂ ਮੌਸਮ ਵਿਭਾਗ ਤੋਂ ਪਵਨੀਤ ਕੌਰ ਕਿੰਗਰਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਰਚ ਦੇ ਮਹੀਨੇ ਦੀ ਜੇ ਗੱਲ ਕੀਤੀ ਜਾਵੇ ਤਾਂ ਮੌਸਮ ਕਿਸ ਤਰ੍ਹਾਂ ਦਾ ਰਹਿਣ ਲੱਗਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਮੌਸਮ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਬਦਲਾਵ ਦੇਖਣ ਨੂੰ ਮਿਲੇ ਨੇ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ?
ਹਾਂਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਅਠਾਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੋਲਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਇਹ ਵੀ ਨਾਰਮਲ ਤੋਂ ਚਾਰ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ, ਕਿਉਂਕਿ ਅੱਜ ਬੱਦਲਵਾਈ ਆਬਜ਼ਰਵ ਕੀਤੀ ਗਈ, ਜਿਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਤਿੰਨ ਚਾਰ ਦਿਨ, ਸਪੈਸ਼ਲੀ ਬਾਰਾਂ ਤੋਂ ਚੌਦਾਂ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬੱਦਲਵਾਈ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਕਿਤੇ ਕਿਤੇ ਹਲਕੇ ਛਿੱਟੇ ਵੀ ਪੈ ਸਕਦੇ ਨੇ। ਔਰ ਇਹਦੇ ਵਾਸਤੇ ਤੇਰਾਂ ਚੌਦਾਂ ਤਰੀਕ ਨੂੰ ਜਿਹੜਾ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਫਿਲਹਾਲ ਆਈਐਮਡੀ ਵੱਲੋਂ ਚੌਦਾਂ ਤੇ ਤੇਰਾਂ ਤਰੀਕ ਨੂੰ ਆਈਐਮਡੀ ਵੱਲੋਂ ਇੱਕ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ।
ਜੀ, ਤੇਰਾਂ ਔਰ ਚੌਦਾਂ ਤਰੀਕ ਨੂੰ, ਪਰ ਜ਼ਿਆਦਾ ਚਾਂਸਸ ਜਿਹੜੇ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਵਿੱਚ ਹੀ ਹੈਗੇ ਨੇ ਔਰ ਉਹਨਾਂ ਦੇ ਵਾਸਤੇ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਕੀ ਥੰਡਰਸਟੋਰਮ ਜਾਂ ਫਿਰ ਹੋਰ ਵੀ ਕਿਸੇ ਚੀਜ਼ ਦੀ ਸੰਭਾਵਨਾਵਾਂ ਨੇ ਕਿ ਮੌਸਮ ਦੇ ਵਿੱਚ ਬਦਲਾਅ ਦੇਖਣ?
ਜੀ, ਥੰਡਰਸਟਾਰਮ ਐਕਟੀਵਿਟੀ ਵੀ ਥੋੜ੍ਹੀ ਬਹੁਤ ਹੋ ਸਕਦੀ ਹੈ, ਪਰ ਇਹਦੇ ਚਾਂਸਸ ਜ਼ਿਆਦਾ ਨਰਦਰਨ ਔਰ ਨਾਰਥ ਈਸਟਰਨ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਹੀ ਨੇ। ਸੈਂਟਰਲ ਔਰ ਜਿਹੜੇ ਸਾਊਥ ਵੈਸਟਰਨ ਪਾਰਟਸ ਨੇ ਉਹਨਾਂ ਦੇ ਵਿੱਚ ਸੰਭਾਵਨਾ ਬਹੁਤ ਘੱਟ ਹੈ।
ਜੇ ਕਿਸਾਨ ਦੀ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਉਹਨਾਂ ਦੀ ਫਸਲਾਂ 'ਤੇ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਪੈ ਸਕਦਾ, ਕਿਉਂਕਿ ਮੌਸਮ ਦੇ ਵਿੱਚ ਲਗਾਤਾਰ ਜਿਹੜੇ ਬਦਲਾਵ ਨੇ ਉਹ ਦੇਖਣ ਨੂੰ ਮਿਲ ਰਹੇ ਨੇ?
ਬਿਲਕੁਲ ਜੀ, ਮੌਸਮ ਦੇ ਵਿੱਚ ਜਿਹੜੇ ਬਦਲਾਵ ਲਗਾਤਾਰ ਅਸੀਂ ਓਬਜ਼ਰਵ ਕਰ ਰਹੇ ਹਾਂ, ਪਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕਿਉਂਕਿ ਹੈਵੀ ਰੇਨ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਸੋ ਫਸਲਾਂ ਨੂੰ ਅਸੀਂ ਇਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਕਹਿ ਸਕਦੇ।
ਬਿਲਕੁਲ ਵੀ ਨੁਕਸਾਨ ਨਹੀਂ ਹੋਏਗਾ। ਜੇ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਜਿਹੜੇ ਲਗਾਤਾਰ ਬਦਲਾਵ ਦੇਖਣ ਨੂੰ ਮਿਲ ਰਹੇ ਨੇ, ਕਦੇ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ, ਕਦੇ ਜ਼ਿਆਦਾ ਕਦੇ ਬਾਰਿਸ਼ ਹੁੰਦੀ ਹੈ ਜਾਂ ਕਦੇ ਠੰਡ ਮਹਿਸੂਸ ਹੁੰਦੀ ਹੈ। ਅਸਲ ਕਾਰਨ ਕੀ ਹੈ ਕਿ ਇਸ ਸਾਲ ਮੌਸਮ ਦੇ ਵਿੱਚ ਇੰਨੇ ਬਦਲਾਵ ਦੇਖਣ ਨੂੰ ਮਿਲ ਰਹੇ ਨੇ?
ਹਾਂਜੀ, ਇਸ ਵਾਰੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਕਿ ਕਾਫੀ ਵੇਰੀਏਬਿਲਿਟੀ ਜਿਹੜੀ ਮੌਸਮ ਦੇ ਵਿੱਚ ਬਣੀ ਹੋਈ ਹੈ। ਕੁਛ ਦਿਨ ਸਾਨੂੰ ਲੱਗਦਾ ਕਿ ਬਹੁਤ ਗਰਮੀ ਸਟਾਰਟ ਹੋ ਗਈ, ਪਰ ਫਿਰ ਜਿਹੜੀਆਂ ਕੰਡੀਸ਼ਨਸ ਚੇਂਜ ਹੋ ਜਾਂਦੀਆਂ ਨੇ, ਟੈਂਪਰੇਚਰ ਮੋਡਰੇਟ ਹੋ ਜਾਂਦਾ ਔਰ ਕੁਛ ਕਲਾਊਡੀ ਕੰਡੀਸ਼ਨਸ ਬਣ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਣ ਸਕਦੀਆਂ ਨੇ। ਔਰ ਜੇ ਅਸੀਂ ਇਹਦੇ ਕਾਰਨਾਂ ਦੀ ਗੱਲ ਕਰੀਏ ਤਾਂ ਇੱਕ ਜਿਹੜਾ ਸਭ ਤੋਂ ਵੱਡਾ ਕਾਰਨ ਹੈਗਾ ਕਿ ਗ੍ਰੀਨ ਹਾਊਸ ਗੈਸਸ ਦੀ ਜਿਵੇਂ ਜਿਵੇਂ ਹਵਾ ਦੇ ਵਿੱਚ ਮਾਤਰਾ ਵੱਧ ਰਹੀ ਹੈਗੀ ਹੈ, ਐਮਿਸ਼ਨਸ ਹੋ ਰਹੀਆਂ ਨੇ, ਉਹਦੇ ਨਾਲ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਉਹਦੇ ਨਾਲ ਅਸੀਂ ਕਿਤੇ ਨਾ ਕਿਤੇ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਈਵੈਂਟਸ ਨੇ ਉਹਨਾਂ ਨੂੰ ਜੋੜ ਸਕਦੇ ਹਾਂ।
ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਮੌਸਮ ਦੇ ਵਿੱਚ ਲਗਾਤਾਰ ਬਦਲਾਵ ਦੇਖਣ ਨੂੰ ਮਿਲ ਰਿਹਾ, ਅਸੀਂ ਪਹਿਲੇ ਵੀ ਗੱਲ ਕੀਤੀ ਹੈ ਕਿ ਕਦੇ ਸਰਦੀ ਹੁੰਦੀ ਹੈ, ਕਦੇ ਗਰਮੀ ਮਹਿਸੂਸ ਹੁੰਦੀ ਹੈ। ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰਪੇਅਰ ਕਰਨ, ਕਿਉਂਕਿ ਕਦੇ ਗਰਮੀ ਦੇ ਅਕੋਰਡਿੰਗ ਉਸ ਤਰ੍ਹਾਂ ਦੇ ਕੱਪੜੇ ਪਾਉਣੇ ਪੈਂਦੇ ਆ, ਉਸ ਤਰ੍ਹਾਂ ਜਿਹੜਾ ਮੌਸਮ ਹੈ ਲਗਾਤਾਰ, ਉਸਦੇ ਕਰਕੇ ਬਾਡੀ ਨੂੰ ਕਾਫੀ ਇਫੈਕਟ ਪੈ ਰਿਹਾ, ਤੇ ਉਹ ਆਪਣਾ ਧਿਆਨ ਕਿਸ ਤਰ੍ਹਾਂ ਰੱਖ ਸਕਦੇ ਨੇ?
ਬਿਲਕੁਲ ਜੀ, ਕਿਉਂਕਿ ਕਾਫੀ ਵੇਰੀਏਬਲ ਵੈਦਰ ਕੰਡੀਸ਼ਨਸ ਬਣੀਆਂ ਹੋਈਆਂ ਨੇ। ਜਿਵੇਂ ਇੱਕ ਦੋ ਦਿਨ ਬੜੀ ਸਾਨੂੰ ਲੱਗਦਾ ਕਿ ਠੰਡ ਹੁੰਦੀ ਹੈ, ਫਿਰ ਗਰਮੀ ਹੋ ਜਾਂਦੀ ਹੈ ਔਰ ਫਿਰ ਕੰਡੀਸ਼ਨਸ ਚੇਂਜ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਨੇ, ਉਹਨਾਂ ਦਾ ਜਿਹੜਾ ਹਿਊਮਨ ਹੈਲਥ 'ਤੇ ਵੀ ਬੜਾ ਜਿਹੜਾ ਅਸਰ ਪੈਂਦਾ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਔਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਡਾਇਰੈਕਟ ਐਕਸਪੋਜ਼ਰ ਤੋਂ ਬਚ ਆਪਦਾ ਬਚਾਅ ਕਰਨਾ ਚਾਹੀਦਾ ਔਰ ਜਿਹੜਾ ਆਪਦੀ ਸਿਹਤ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ।
ਜਿਵੇਂ ਕਿ ਹਜੇ ਤੁਸੀਂ ਸੁਣਿਆ ਕਿ ਮੌਸਮ ਦੇ ਵਿੱਚ ਇੱਕ ਵਾਰ ਫੇਰ ਤੋਂ ਬਦਲਾਵ ਦੇਖਣ ਨੂੰ ਮਿਲੇਗਾ। ਤੇਰਾਂ ਤੇ ਚੌਦਾਂ ਜੇ ਗੱਲ ਕੀਤੀ ਜਾਵੇ ਤਾਂ ਇਹ ਤਰੀਕਾਂ ਦੇ ਵਿੱਚ I am D ਦੇ ਵੱਲੋਂ ਯੈਲੋ ਅਲਰਟ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ, ਤੇ ਜੇਕਰ ਹੁਣ ਤੁਸੀਂ ਵੀ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਤੇਰਾਂ ਤੇ ਚੌਦਾਂ ਤਰੀਕ ਨੂੰ ਥੋੜ੍ਹੀ ਸਾਵਧਾਨੀ ਨਾਲ ਬਾਹਰ ਨਿਕਲਣਾ ਤੇ ਆਪਣੀ ਸਿਹਤ ਦਾ ਧਿਆਨ ਰੱਖਣਾ। ਤੇ ਇਸ ਤੋਂ ਬਾਅਦ ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰਾਕੇਸ਼ ਦੇ ਨਾਲ।